ਬਠਿੰਡਾ ਪੁਲਿਸ ਵੱਲੋਂ ਅੱਜ ਇੱਕ ਹੋਰ ਹੈਵੀ ਰਿਕਵਰੀ ਦੀ ਹੈਰੋਇਨ ਕੀਤੀ ਬਰਾਮਦ। ਸੀਨੀਅਰ ਅਧਿਕਾਰੀਆਂ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ, ਦੋ ਨੂੰ ਕੀਤਾ ਗ੍ਰਿਫਤਾਰ। ਬਠਿੰਡਾ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਸੀਆਈਏ ਟੂ ਦੀ ਪੁਲਿਸ ਪਾਰਟੀ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਅੰਮ੍ਰਿਤਸਰ ਸਾਈਡ ਸਾਈਡ ਤੋਂ ਚਿੱਟਾ ਆ ਰਿਹਾ ਹੈ, ਤਾਂ ਉਹਨਾਂ ਵੱਲੋਂ ਇੱਕ ਗੱਡੀ ਨੂੰ ਰੋਕ ਕੇ ਜਦੋਂ ਉਹਦੀ ਤਲਾਸ਼ੀ ਲਈ ਗਈ ਤਾਂ ਉਸ ਦੇ ਵਿੱਚੋਂ ਡੇਢ ਕਿਲੋ ਹੈਰੋਇਨ ਹੈ ਜਿਹੜੀ ਉਹ ਬਰਾਮਦ ਕੀਤੀ ਗਈ। ਉਹਨਾਂ ਕਿਹਾ ਕਿ ਇਹਨਾਂ ਦੇ ਉੱਤੇ ਮਾਮਲਾ ਦਰਜ ਕਰਕੇ ਇਹਨਾਂ ਨੂੰ ਅਪ- ਆਪਣਾ ਬੰਦ ਹਵਾਲਾਤ ਕੀਤਾ ਗਿਆ ਤੇ ਹੁਣ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਜਿਹੜਾ ਉਹ ਹਾਸਲ ਕੀਤਾ ਜਾਵੇਗਾ। ਗੱਲ ਕਰੀਏ ਤਾਂ ਪਿਛਲੇ ਦਿਨੀਂ ਜੋ ਆਪਣਾ ਮੌੜ ਕਲਾਂ ਵਿਖੇ ਇੱਕ ਮਾਮਲਾ ਹੋਇਆ ਸੀ ਕਿ ਲੋਕਾਂ ਵੱਲੋਂ ਦੀਵਾਰਾਂ ਤੇ ਲਿਖ ਦਿੱਤਾ ਗਿਆ ਸੀ ਕਿ ਇੱਥੇ ਚਿੱਟਾ ਆਮ ਮਿਲਦਾ ਹੈ ਜਾਂ ਇਸ ਪਾਸੇ ਮਿਲਦਾ ਹੈ, ਤਾਂ ਉਸ ਸੰਬੰਧੀ ਅੱਜ ਪੁਲਿਸ ਦੇ ਸੀਨੀਅਰ ਸੀਨੀਅਰ ਅਧਿਕਾਰੀਆਂ ਨੇ ਕਿਹਾ ਕਿ ਸਾਡੇ ਵੱਲੋਂ ਉੱਥੇ ਪਹਿਲਾਂ ਵੀ ਇਸ ਤਰ੍ਹਾਂ ਦੇ ਜਿਹੜੇ ਆਪਣਾ ਮੁਕੱਦਮੇ ਨੇ ਉਹ ਦਰਜ ਕੀਤੇ ਗਏ ਨੇ ਤੇ ਕੁਝ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਲੇਕਿਨ ਪੁਲਿਸ ਨੇ ਇਹ ਜ਼ਰੂਰ ਮੰਨਿਆ ਹੈ ਕਿ ਜਿਹੜੇ ਲੋਕਾਂ ਨੂੰ ਉਹਨਾਂ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਉਹ ਜਦ ਬੇਲ ਤੇ ਆਉਂਦੇ ਹਨ ਤਾਂ ਦੁਬਾਰਾ ਫਿਰ ਉਹ ਇਸੇ ਕੰਮ ਦੇ ਵਿੱਚ ਲੱਗ ਜਾਂਦੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਪੁਲਿਸ ਦੇ ਸੀਨੀਅਰ ਅਧਿਕਾਰੀ ਇਸ ਮਾਮਲੇ ਨੂੰ ਲੈ ਕੇ।
ਸਾਨੂੰ ਇੱਕ ਸ਼ਾਮ ਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਗੱਡੀ ਆ ਰਹੀ ਹੈ ਅ, ਅੰਮ- ਅੰਮ੍ਰਿਤਸਰ ਸਾਈਡ ਤੋਂ ਬਠਿੰਡਾ ਐਂਟਰ ਹੋ ਰਹੀ ਹੈ ਤੇ ਜੇ ਉਸ ਗੱਡੀ ਨੂੰ ਰੋਕ ਕੇ ਚੈਕਿੰਗ ਕੀਤੀ ਜਾਵੇ ਤਾਂ ਉਸ ਵਿੱਚੋਂ ਨਸ਼ੀਲਾ ਪਦਾਰਥ ਅ, ਬਰਾਮਦ ਹੋ ਸਕਦਾ ਹੈ। ਤੇ ਨਈਆਂ ਵਾਲਾ ਥਾਣੇ ਦੀ ਟੀਮ ਤੇ ਸੀਆਈਏ ਟੂ ਦੀ ਟੀਮ ਨੇ ਨਾਕਾਬੰਦੀ ਕਰਕੇ ਉੱਥੇ ਜੀਦਾ ਟੋਲ ਪਲਾਜ਼ਾ ਦੇ ਕੋਲ ਜਦੋਂ ਇੱਕ ਅ, ਗੱਡੀ ਆ ਰਹੀ ਸੀ, ਹੋਂਡਾ ਅਮੇਜ਼ ਵਾਈਟ ਗੱਡੀ, ਨੰਬਰੀ P B zero three B P three five nine eight, ਇਹਨੂੰ ਜਦੋਂ ਰੋਕ ਕੇ ਉੱਥੇ ਚੈੱਕ ਕੀਤਾ ਗਿਆ ਤੇ ਇਹਦੇ ਵਿੱਚੋਂ ਸਾਨੂੰ ਡੇਢ ਕਿਲੋ ਚਿੱਟਾ ਬਰਾਮਦ ਹੋਇਆ, ਜੋ ਇੱਕ ਕਮਰਸ਼ੀਅਲ ਰਿਕਵਰੀ ਹੈ। ਉਸ ਟਾਈਮ ਇਸ ਗੱਡੀ ਦੇ ਵਿੱਚ ਦੋ ਵਿਅਕਤੀ ਅ, ਸਵਾਰ ਸੀਗੇ, ਮਨਪ੍ਰੀਤ ਸਿੰਘ ਉਰਫ ਮਾਣਾ ਤੇ ਸੰਦੀਪ ਸਿੰਘ ਉਰਫ ਦੀਪੂ। ਤੇ ਇਹਦੇ ਚਲਦੇ ਹੀ ਥਾਣਾ ਨਈਆਂ ਵਾਲਾ ਦੇ ਵਿੱਚ F I R number two eighty four under section twenty-one subsection C N D P S Act ਦਰਜ ਕਰ ਦਿੱਤਾ ਗਿਆ ਹੈ। ਤੇ ਇਹ ਜਿਹੜੀ ਰਿਕਵਰੀ ਸੀ, ਇਹ ਸਾਡੇ ਡੀਐਸਪੀ ਜਿਹੜੇ ਪੁੱਛੋ ਹੈਗੇ ਆ ਪ੍ਰਿਤਪਾਲ ਜੀ, ਇਹਨਾਂ ਦੀ ਅ, ਹਾਜ਼ਰੀ ਦੇ ਵਿੱਚ ਹੋਈ।
ਮੈਡਮ, ਇਹ ਕਿੰਨੇ ਟਾਈਮ ਤੋਂ ਕਰ ਰਹੇ ਸੀਗੇ ਚਿੱਟਾ ਵੇਚਣ ਦਾ ਕੰਮ?
ਇਹਨਾਂ ਵਿੱਚ ਜਿਹੜਾ ਮੇਨ ਅਕਿਊਜ਼ਡ ਹੈ ਮਨਪ੍ਰੀਤ ਮਾਣਾ, ਇਹਦੇ ਤੇ ਆਲਰੇਡੀ ਪੰਜ ਐਫ ਆਈ ਆਰਸ ਰਜਿਸਟਰਡ ਹੈ, ਜਿਹਦੇ ਵਿੱਚੋਂ ਤਿੰਨ ਐਨਡੀ ਦੀ ਹੈ ਤੇ ਦੋ ਆਈਪੀਸੀ ਦੀ ਹੈ, ਤੇ ਕਾਫੀ ਸਾਲਾਂ ਤੋਂ ਇਸ ਅ, ਮਤਲਬ ਤਸਕਰੀ ਦੇ ਵਿੱਚ ਮ- ਸ਼ਾਮਿਲ ਸੀ।
ਤੇ ਮੈਮ, ਜਿਹੜੀ ਹੋਂਡਾ ਅਮੇਜ਼ ਕਾਰ ਹੈ, ਇਹਨਾਂ ਦੀ ਖੁਦ ਦੀ ਹੈ ਕਿ ਕਿਸੇ ਹੋਰ ਦੀ?
ਇਹਦੇ ਵਿੱਚ ਜੀ ਜਿਹੜਾ ਦੂਜਾ ਕੋ ਅਕਿਊਜ਼ਡ ਹੈ ਇਹਦਾ ਸੰਦੀਪ ਸਿੰਘ, ਜਿਹੜਾ ਡਰਾਈਵ ਕਰ ਰਿਹਾ ਸੀ, ਇਹ ਉਹਦੀ ਗੱਡੀ ਹੈ। ਉਹ ਇਹ ਜਿਹੜਾ ਮਨਪ੍ਰੀਤ ਮਾਣਾ ਹੈ ਜੀ, ਇਹ ਹੈਗੇ ਹਾਜੀ ਰਤਨ ਦਾ, ਵੈਸੇ ਬੇਸਿਕਲੀ ਕੋਟਪਾਰਾ ਦਾ ਹੈ, ਪਰ ਇਸ time presently he is residing at Haji Ratan. ਤੇ ਜਿਹੜਾ ਜਿਹੜਾ ਸੰਦੀਪ ਸਿੰਘ ਉਰਫ ਦੀਪੂ ਹੈ, ਇਹ ਮੁਲਤਾਨੀ ਰੋਡ।
ਮੈਡਮ, ਇਹ ਖੁਦ ਵੀ ਕਰਦੇ ਆ ਨਸ਼ਾ ਜੀ ਇਹ?
ਜਿਹੜਾ ਸੰਦੀਪ ਹੈ, ਉਹ ਐਡਿਕਟ ਹੈ ਜੀ।
ਪਹਿਲਾਂ ਵੀ ਮਾਮਲੇ ਦਰਜ ਹੈ ਜੀ ਕੋਈ ਇਹਨਾਂ ਦੇ?
ਮਨਪ੍ਰੀਤ ਉਰਫ ਮਾਣਾ ਹੈ, ਉਹਦੇ ਤੇ ਜੀ ਪੰਜ ਮੁਕੱਦਮੇ ਹੈ, ਦੋ ਆਈਪੀਸੀ ਦੇ, ਤਿੰਨ ਐਨਡੀ ਦੇ, ਤੇ ਜਿਹੜਾ ਸੰਦੀਪ ਉਰਫ ਦੀਪੂ ਹੈ, ਇਹਦੇ ਤੇ ਫਸਟ ਐਫ ਆਈ ਆਰ।
Madam, ਇਹ ਦੇਸੀ ਕੰਮ ਕੀ ਕਰਦੇ ਦੋਨੋਂ?
ਜਿਹੜਾ ਮਨਪ੍ਰੀਤ ਮਾਣਾ ਇਹ ਤਾਂ ਅਨਇੰਪਲੋਇਡ ਹੈ ਤੇ ਜਿਹੜਾ ਸੰਦੀਪ ਹੈ, ਇਹ ਇੱਕ ਟੈਕਸੀ ਡਰਾਈਵਰ ਹੈ।
ਮੈਮ, ਲੈ ਕੇ ਕਿੱਥੋਂ ਆਏ ਜੀ?
ਜੀ, ਅੰਮ੍ਰਿਤਸਰ ਸਾਈਡ ਤੋਂ ਲੈ ਕੇ ਆ ਰਹੇ ਸੀ।
ਦੇਣਾ ਕਿੱਥੇ ਸੀਗਾ ਜੀ, ਕੋਈ ਪਤਾ ਲੱਗਿਆ?
ਹਾਲੇ ਤਾਂ ਲੋਕਲ ਸਪਲਾਈ ਦਾ ਹੀ ਹੈ, ਬਾਕੀ ਉਹਨਾਂ ਦੇ ਰਿਮਾਂਡ ਰਿਮਾਂਡ ਤੇ ਪਤਾ ਲੱਗੇਗਾ ਜਦੋਂ ਫਰਦਰ ਇਨਵੈਸਟੀਗੇਸ਼ਨ ਕਰਾਂਗੇ।
ਜਿਹੜਾ ਜੀ ਇੱਕ ਨਾ ਮੌੜ ਮੰਡੀ ਤੁਸੀਂ ਅੱਜ ਜਾ ਕੇ ਆਏ ਹੋ, ਤਾਂ ਇੱਕ ਪਿੰਡ ਦਾ ਜ਼ਿਕਰ ਹੋਇਆ ਸੀਗਾ ਮੌੜ ਕਲਾਂ ਦਾ ਕਿ ਉੱਥੇ ਪਿੰਡ ਵਾਸੀਆਂ ਨੇ ਜਿਹੜਾ ਲਿਖ ਕੇ ਵੀ ਲਗਾਇਆ, ਤਾਂ ਉੱਥੋਂ ਵੀ ਕੁਝ ਮਿਲਿਆ, ਤੁਸੀਂ ਅੱਜ ਚੈਕਿੰਗ ਕੀਤੀ?
ਜੀ। ਜੀ, ਜੀ। ਜੀ। ਅੱਜ ਅਸੀਂ ਜੀ ਐਸਐਸ ਮਾਨਯੋਗ ਐਸਐਸਪੀ ਮੈਮ ਵੀ ਨਾਲ ਸੀਗੇ, ਐਸਪੀ ਸਿਟੀ ਤੇ ਬਾਕੀ ਸਾਰੀ ਸਾਡੇ ਛੇ ਐਸਐਚਓਜ਼ ਦੀ ਟੀਮ, ਉੱਥੇ ਵੀ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਹੈ। ਮੈਂ ਦੱਸੂਗੀ ਦੱਸਣਾ ਚਾਹੂੰਗੀ ਕਿ ਜਦੋਂ ਤੋਂ ਇਹਨਾਂ ਨੇ ਲਿਖਿਆ, ਉਸ ਤੋਂ ਪਹਿਲਾਂ ਵੀ ਸਾਡੇ ਰੂਟੀਨ 'ਚ ਉੱਥੇ ਕੋਆਰਡੀਨੇਟ ਸਰਚ ਆਪਰੇਸ਼ਨਸ ਚੱਲ ਰਹੇ ਸੀਗੇ, ਬਟ ਆਫਟਰ this incident ਅਸੀਂ ਹੋਰ ਇੰਟੈਂਸੀਫਾਈ ਕਰਤੀ ਉੱਥੇ ਸਰਚ ਤੇ ਇਸ ਇਨਸੀਡੈਂਟ ਤੋਂ ਬਾਅਦ ਛੇ ਮੁਕੱਦਮੇ ਦਰਜ ਕੀਤੇ ਗਏ ਆ। ਅੱਜ ਵੀ ਉੱਥੇ ਰਿਕਵਰੀ ਹੋਈ ਹੈ ਤੇ ਅਸੀਂ ਐਫ ਆਈ ਆਰ ਕਰ ਲੌਂਚ ਕਰਾਂਗੇ।
ਰਿਕਵਰੀ ਹੋਈ ਹੈ ਜੀ?
ਉਹ ਜੀ ਅਸੀਂ after registering the F I R ਅਸੀਂ ਦੱਸਾਂਗੇ।
ਚਿੱਟੇ ਦੀ ਹੋਈ ਹੈ ਜਾਂ ਕਿਸੇ ਹੋਰ ਨਸ਼ੇ?
ਹਾਂਜੀ। ਚਿੱਟਾ ਜੀ, ਚਿੱਟਾ ਰਿਕਵਰੀ।
ਉਹਦੇ ਚ ਕਿਸੇ ਨੂੰ ਅਰੈਸਟ ਵੀ ਕੀਤਾ ਗਿਆ ਜੀ?
ਹਾਂਜੀ ਹਾਂਜੀ।
ਮੈਮ, ਇਸ ਹੱਦ ਤੱਕ ਨਸ਼ਾ ਵੇਚਦੇ ਸੀ ਲੋਕ, ਉੱਥੇ ਵੀ ਮਜਬੂਰ ਹੋ ਕੇ ਕੰਧਾਂ ਤੇ ਲਿਖਣਾ ਪਿਆ ਜੀ?
ਦੇਖੋ, it is ਮੈਂ ਇਹ ਨਹੀਂ ਕਹਿ ਸਕਦੀ ਉੱਥੇ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ, ਬਟ ਉੱਥੇ ਕੋਈ ਇਹੀ ਹੈ ਕਿ ਉੱਥੇ ਤਿੰਨ ਚਾਰ ਜਿਹੜੇ ਹੁੰਦੇ ਨੋਨ ਪੈਡਲਰਸ, ਉਹ ਉਹਨਾਂ ਨੂੰ ਉਹਨਾਂ ਦੇ ਐਫ ਆਈ ਆਰਸ ਵੀ ਬਹੁਤ ਹੈ। ਉਹ ਜਿੱਦਾਂ ਹੀ ਉਹ ਬੇਲ ਤੇ ਆਉਂਦੇ ਆ, ਉਹ ਦੁਬਾਰਾ ਉਹੀ ਕੰਮ ਸ਼ੁਰੂ ਕਰ ਦਿੰਦੇ, ਤਾਂ ਰਿਪੀਟ ਆਫੈਂਡਰਸ ਹੈ। ਉੱਥੇ ਇਹ ਨਹੀਂ ਹੈ ਕਿ ਨਵੇਂ ਮੁੰਡੇ ਵੇਚ ਰਹੇ ਆ, ਉੱਥੇ ਜਿਹੜੇ ਪੁਰਾਣੇ ਵੇਚਦੇ ਸੀ ਉਹੀ ਹੁਣ ਵੀ ਕੰਟੀਨਿਊ ਉਹੀ ਕਰ ਰਹੇ ਨੇ।
ਨਹੀਂ, ਜਿਸ ਤਰ੍ਹਾਂ ਲੋਕਾਂ ਦੇ ਘਰ ਢਾਏ ਗਏ ਨੇ, ਫਿਰ ਉੱਥੇ ਕਿਉਂ ਨਹੀਂ ਉਹਨਾਂ ਨੂੰ?
ਉੱਥੇ ਦੀ ਅਸੀਂ ਵੀ ਉਸੇ ਪ੍ਰੋਸੈਸ ਨੂੰ ਅੱਜ ਕਰ ਰਹੇ ਹਾਂ। ਅਸੀਂ ਉਹਨੂੰ ਨੋਟਿਸਸ ਸਰਵ ਕਰਾਂਗੇ ਤੇ ਉਹ ਡੈਮੋਲੀਸ਼ਨ ਡਰਾਈਵ ਵੀ ਉੱਥੇ ਚਲਾਈ ਜਾਏਗੀ।
ਮੈਂ ਘਰ ਢਾਉਣ ਵਾਲਾ ਵੀਰੇ ਜੀ ਨੇ ਸਵਾਲ ਕੀਤਾ ਹੈ, ਬਟ ਜੇ ਘਰ ਢਾਏ ਜਾਂਦੇ ਤੇ ਗੱਲ ਤਾਂ ਇਹ ਹੁੰਦੀ ਵੀ ਉਹ ਨਜਾਇਜ਼ ਕਬਜ਼ੇ ਹੈ ਜੀ, ਉਹਨਾਂ ਨੂੰ ਨਸ਼ਿਆਂ ਦੇ ਨਾਲ ਜੋੜਿਆ ਜਾਂਦਾ ਹੈ। ਕੀ ਕਿਤੇ ਰਿਟਨ 'ਚ ਇਹ ਆਉਂਦਾ ਵੀ ਇਹ ਨਸ਼ੇ ਵੇਚਦੇ ਸੀ ਤਾਂ ਘਰ ਢਾਹਿਆ ਜੀ?
ਦੇਖੋ, it is a joint effort ਹੁੰਦਾ ਸਿਵਲ ਦਾ ਤੇ ਪੁਲਿਸ ਦਾ। ਉਹਦੇ ਵਿੱਚ ਅਸੀਂ ਪ੍ਰਾਇਮਰੀਲੀ ਉਹੀ ਟਾਰਗੇਟ ਕਰਦੇ ਹਾਂ ਜਿਨ੍ਹਾਂ ਦੇ ਨਜਾਇਜ਼ ਕਬਜ਼ੇ ਹੋਣ।
ਨਸ਼ਿਆਂ ਨਾਲ ਕਿਤੇ ਨਹੀਂ ਘਰ ਢਾਏ?
ਨਹੀਂ, ਉਹਨਾਂ ਦਾ ਪ੍ਰਾਇਮਰੀਲੀ ਸਾਡਾ ਇਹੀ ਹੁੰਦਾ ਕਿ ਜਿਨ੍ਹਾਂ ਨੇ ਪੰਚਾਇਤੀ ਜ਼ਮੀਨ ਤੇ ਕਬਜ਼ਾ ਕੀਤਾ ਜਾਂ ਰਜਿਸਟਰੀ ਨਹੀਂ ਹੈ ਜਾਂ ਗਲਤ ਕਬਜ਼ੇ, ਉਹਨਾਂ ਦੇ ਢਾਏ ਜਾਂਦੇ।
ਬਟ ਪ੍ਰਚਾਰ ਇਹ ਹੁੰਦਾ ਵੀ ਉਹ ਨਸ਼ਾ ਵੇਚਦੇ ਘਰ ਤਾਂ
ਦੇਖੋ, ਇੱਕ ਉਹਨੂੰ ਜੋੜ ਦਿੱਤਾ ਜਾਂਦਾ ਹੈ ਨਾਲ, ਕਿਉਂਕਿ ਉਹਨਾਂ ਤੇ ਹੀ ਮੋਸਟਲੀ ਰਜਿਸਟਰਡ ਐਨਡੀਪੀਐਸ ਦੀ ਐਫ ਆਈ ਆਰਸ ਵੀ ਉਹਨਾਂ ਦੇ ਅਗੇਂਸਟ ਰਜਿਸਟਰਡ ਹੁੰਦੀਆਂ।
ਜਿਹੜੇ ਇਹ ਡੇਢ ਕਿਲੋ ਅਹ, ਚਿੱਟਾ ਫੜਿਆ ਐਡੇ ਵੱਡੇ ਪੱਧਰ ਤੇ, ਇੰਨਾ ਕੁਝ ਰੁਕਣ ਦੇ ਬਾਵਜੂਦ ਵੀ ਕਿਵੇਂ ਆ ਰਿਹਾ ਜੀ? ਇਹ ਆਖਰ ਕਿੱਥੋਂ ਲੈ ਕੇ ਆ ਰਹੇ ਸੀ, ਕੌਣ?
ਮੈਂ ਪਿਛਲਾ ਲਿੰਕ ਹੈ ਉਹ ਵੀ ਨਾਲ ਹੀ ਨਾਲ ਸਵਾਲ ਜੀ।
ਪਿਛਲਾ ਵੀ ਹੈ ਇਹਦਾ। ਇਹ ਜਿਹੜਾ ਮਨਪ੍ਰੀਤ ਮਾਣਾ ਹੈ, ਜਿਹੜਾ ਮੇਨ ਇਹਦੇ ਵਿੱਚ ਅਕਿਊਜ਼ਡ ਹੈ, ਉਹਦੇ ਤੇ ਆਲਰੇਡੀ ਐਫ ਆਈ ਆਰ ਦੇ ਹੀ, ਸੌਰੀ, ਐਨਡੀ ਦੇ ਹੀ ਐਫ ਆਈ ਆਰਸ ਹੈ ਇੱਕੀ ਉਹ ਸਦਰ ਬਠਿੰਡਾ ਦੋ ਹਜ਼ਾਰ ਸਤਾਰਾਂ ਤੋਂ। ਮਤਲਬ it he has ਪਿਛਲੇ ਅੱਠ ਸਾਲਾਂ ਤੋਂ ਇਹ ਜਿਹੜਾ ਮਨਪ੍ਰੀਤ ਮਾਣਾ ਹੈ, ਇਸ ਕੰਮ ਦੇ ਵਿੱਚ ਅ, ਰੁੱਝਿਆ ਹੋਇਆ ਹੈ।
ਮੈਡਮ, ਜਿਵੇਂ ਇਸ ਤੇ ਤੁਸੀਂ ਦੱਸਿਆ ਪੰਜ ਪਰਚੇ ਪਹਿਲਾਂ ਦਰਜ ਹੈ, ਇਸ ਤਰ੍ਹਾਂ ਇਸ ਤਰ੍ਹਾਂ ਦੇ ਜਿਹੜੇ ਵਿਅਕਤੀ ਹੈ, ਕਿਸ ਤਰ੍ਹਾਂ ਦੀ ਕਾਰਵਾਈ ਕਰਦੇ ਹੋ ਇਹਨਾਂ ਤੇ?
ਜੀ। ਇਹਨਾਂ ਤੇ ਦੀ ਜਿੰਨ- ਜਿੰਨੀ ਵੀ ਰਿਕਵਰੀ ਹੁੰਦੀ, ਉਹਦੇ ਅਕੋਰਡਿੰਗ ਇਹਨਾਂ ਤੇ ਐਫ ਆਈ ਆਰ ਰਜਿਸਟਰਡ ਹੁੰਦੀ ਹੈ। ਹੁਣ ਇਹਦੇ ਤੇ ਕਮਰਸ਼ੀਅਲ ਰਿਕਵਰੀ ਹੋਈ ਹੈ ਤੇ ਉਹ- ਉਹਦੇ ਅਕੋਰਡਿੰਗ ਹੀ ਅਸੀਂ ਇਸ ਤੇ ਕਾਰਵਾਈ ਕਰਾਂਗੇ।
ਕਿਉਂਕਿ ਜਿਵੇਂ ਬਾਰ-ਬਾਰ ਮਤਲਬ ਕਿ ਇਸ ਤੇ ਪਰਚੇ ਦਰਜ ਹੈਗੇ।
ਉਹ ਬੇਲ ਤੇ ਆ ਕੇ ਦੁਬਾਰਾ ਉਹੀ ਕੰਮ ਸ਼ੁਰੂ ਕਰ ਦਿੰਦੇ ਆ ਨਾ, ਮੈਂ ਉਹੀ ਕਹਿ ਰਹੀ ਹਾਂ, ਰਿਪੀਟ ਆਫੈਂਡਰਸ ਹੈ ਜਿਹੜੇ, ਜਿਨ੍ਹਾਂ ਤੇ ਬਾਰ-ਬਾਰ ਐਫ ਆਈ ਆਰ ਰਜਿਸਟਰ ਹੋਣ ਦੇ ਬਾਵਜੂਦ ਵੀ ਜਦੋਂ ਬੇਲ ਤੇ ਆਉਂਦੇ, ਦੁਬਾਰਾ ਇਹੀ ਕੰਮ ਸ਼ੁਰੂ ਕਰ ਦਿੰਦੇ ਆ।
ਮੈਡਮ, ਕੀ ਲੱਗਦਾ ਢਾਏ ਜਾਣਗੇ ਜਿਹਨਾਂ ਤੋਂ ਇੰਨਾ ਇੰਨਾ ਰਿਕਵਰ ਕੀਤਾ ਗਿਆ ਜੀ?
ਦੇਖੋ ਜੀ, ਡਿਪੈਂਡ ਕਰਦਾ ਹੁਣ ਅ, ਉਹਨਾਂ ਦੀ ਡਿਟੇਲਸ ਅਸੀਂ ਲਵਾਂਗੇ ਡੀਸੀ ਆਫਿਸ ਤੋਂ, ਉਸ ਤੋਂ ਬਾਅਦ ਅਸੀਂ ਫੋਲੋ ਅਪ ਕਰਾਂਗੇ।
ਐਕਟ ਦੇ ਮਾਮਲੇ 'ਚ ਕਾਨੂੰਨੀ ਕਾਰਵਾਈ ਜਿਹੜੀ ਤੁਸੀਂ ਆਪਣੇ ਵੱਲੋਂ ਪੂਰੀ ਐਫਰਟ ਕਰਦੇ ਹੋ, ਜਿਵੇਂ ਇਹ ਫੜਿਆ, ਥੋੜੇ ਟਾਈਮ ਬਾਅਦ ਬੇਲ ਆ ਜਾਂਦੀ ਹੈ, ਕਿ ਇਹਦੇ ਵਾਸਤੇ ਵੀ ਕੋਈ ਪੁਲਿਸ ਚਾਰਾਜੋਈ ਕਰ ਰਹੀ ਹੈ ਵੀ ਜ਼ਮਾਨਤ?
ਜੀ, ਜੀ, ਜੀ। ਦੇਖੋ, it has to be taken up with judiciary also ਕਿ ਜਿਹੜੇ ਰਿਪੀਟ ਆਫੈਂਡਰਸ, ਜਿਹਨਾਂ ਤੋਂ ਛੋਟੀ ਲੈਵਲ ਤੇ ਰਿਕਵਰੀ ਹੁੰਦੀ ਹੈ, ਉਹਨਾਂ ਤੇ ਅ, ਇੰਨੀ ਛੇਤੀ ਉਹਨਾਂ ਨੂੰ ਬੇਲ ਤੇ ਨਾ ਰਿਲੀਜ਼ ਕੀਤਾ ਜਾਵੇ। ਦੂਸਰਾ, ਅਸੀਂ ਪਿੰਡ ਵਾਸੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜੇ ਤਾਂ ਅਸੀਂ ਤੇ ਪੁਲਿਸ ਨੇ ਐਫਰਟਸ ਕਰ ਰਹੀ, ਤੁਸੀਂ ਵੀ ਉਹਨਾਂ ਲੋਕਾਂ ਦੇ ਬੇਲ ਬੌਂਡਸ ਨਾ ਭਰੋ ਜਾਂ ਉਹਨਾਂ ਦੇ ਉਹਨਾਂ ਦੀ ਬੇਲ ਨਾ ਕਰਵਾਓ, ਤਾਂ ਕਿ ਉਹ ਇੰਨੀ ਈਜ਼ੀਲੀ ਬਾਹਰ ਨਾ ਆ ਸਕਣ।
ਇਹਨਾਂ ਦੇ ਵਿੱਚ ਕੋਈ ਇਹਨਾਂ ਦੇ ਪਰਿਵਾਰ ਦਾ ਵੀ ਇਨਵੋਲਵ ਹੈ?
ਕਿੰਨਾ ਦੇ ਵਿੱਚ?
ਜਿਹੜੇ ਇਹ ਫੜੇ ਗਏ?
ਨਹੀਂ ਜੀ, ਹਲੇ ਤੱਕ ਇਹ ਜਿਹਾ ਕੁਝ ਨਹੀਂ ਸਾਹਮਣੇ ਨਹੀਂ ਆਇਆ।
ਇਹਨਾਂ ਦਾ ਮਾਸਟਰ ਮਾਈਂਡ ਕੌਣ ਹੈ ਜੀ?
ਇਹ ਜਿਹੜਾ ਮੇਨ ਸੀ ਮਨਪ੍ਰੀਤ ਸਿੰਘ ਉਮਾਣਾ, ਇਹੀ ਹੈ ਜੀ ਮੇਨ ਅਕਿਊਜ਼ਡ।
ਠੀਕ ਹੈ।
ਮੈਡਮ ਜੀ, ਅੰਮ੍ਰਿਤਸਰ ਦਾ।